ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਪਹੁੰਚੇ ਆ, ਐਡਰੈਸ ਬਾਈ ਦਾ ਇੱਕ ਵਾਰੀ ਜਰੂਰ ਕਨਫਰਮ ਕਰ ਲਿਓ। ਪਿੰਡ ਚੋਹਲਾ ਸਾਹਿਬ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਹੈਗਾ ਨਵਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਤਿੰਨ ਨਗ ਮੱਝਾਂ ਝੋਟੀਆਂ ਦੇ ਵਿੱਚ, ਦੋ ਗਾਵਾਂ, ਇੱਕ ਔਂਸਰ ਵੱਛੀ।
ਨੰਬਰ ਬੋਲ ਕੇ
ਪ੍ਰੋਪਰ ਡਿਟੇਲ ਸਾਰੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਠੀਕ ਠਾਕ?
ਕਿਰਪਾ ਜੀ ਤੁਹਾਡੀ।
ਆਪਣਾ ਐਡਰੈਸ ਬੋਲ ਦਿਓ ਵੀਰ ਇੱਕ।
ਐਡਰੈਸ ਸਾਡਾ ਚੋਹਲਾ ਸਾਹਿਬ, Tarn Taran.
ਹਾਂਜੀ, ਤਹਿਸੀਲ ਜ਼ਿਲ੍ਹਾ? ਹਾਂਜੀ, ਨਾਂ ਦੱਸ ਦਿਓ ਆਪਣਾ।
ਹਾਂਜੀ। ਲਵਦੀਪ ਸਿੰਘ।
ਠੀਕ ਹੈ ਜੀ।
ਹਾਂਜੀ
ਤਿੰਨ ਨਗ ਮੱਝਾਂ ਝੋਟੀਆਂ ਦੇ ਵਿੱਚ ਤੇ ਤਿੰਨ ਹੀ ਗਾਵਾਂ ਹੈ ਨਾ ਜੀ, ਦੋ ਗਾਵਾਂ ਸੂਈਆਂ ਤੇ ਇੱਕ ਵੱਛੀ ਔਂਸਰ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਸ਼ੁਰੂ ਕਰ ਲਈਏ ਇਸ ਮੱਝ ਤੋਂ ਪਹਿਲਾਂ ਦੱਸੋ ਇਹਦੇ ਬਾਰੇ ਜੀ।
ਇਹ ਜੀ ਵੀਰ ਜੀ ਦੂਜਾ ਸੂਆ ਮੈਂਹ ਦਾ, ਲੀਲੀ ਦਾ ਪੱਕ ਰਾਦੀ ਮੈਂ।
ਹਾਂਜੀ, ਠੀਕ ਹੈ ਜੀ।
ਤੇ ਬਾਕੀ ਤਾਂ ਤੁਸੀਂ ਲੇਵੇ ਲੂਵੇ ਤੋਂ ਵੇਖ ਲਓ, ਮੈਂਹ ਨੂੰ ਥਣ ਥੁਣ ਚੰਗਾ ਲੱਗਾ ਮੁੱਠੀ ਵਾਲਾ।
ਲਓ ਜੀ, ਕਰੋ ਚੈੱਕ ਹੈ ਨਾ ਜੀ।
ਹਾਂਜੀ। ਤੇ ਇਹ ਹਾਲੇ ਵੀਰ ਜੀ 10 ਤਰੀਕ ਨੂੰ ਦਿਨ ਭੁਗਦੇ ਮੈਂ ਇਹਦੇ।
ਕਿੰਨਾ ਟਾਈਮ ਵੀਰ ਖੜਦੀ ਸੂਣ ਚ? 10 ਜਨਵਰੀ ਨੂੰ ਹੈ ਨਾ ਜੀ?
ਹਾਂਜੀ ਹਾਂਜੀ
ਤਕਰੀਬਨ 8 ਦਿਨ ਦਾ ਟਾਈਮ ਅਜੇ ਬਾਕੀ ਪੈਂਡਿੰਗ ਪਿਆ ਦਾ ਹੈ ਨਾ।
ਹਾਂਜੀ
ਠੀਕ ਹੈ ਜੀ ਬਾਈ ਜੀ, ਤੋਰ ਕੇ ਦਿਖਾਓ ਜੀ। ਲਓ ਜੀ, ਕਰਿਓ ਚੈੱਕ ਦੋਸਤੋ ਥਣਾਂ ਥੁਣਾਂ ਦੀ ਕੁਆਲਿਟੀ। ਸੂਆ ਦੂਜਾ ਸੂਣੀ ਆ ਤੇ 8 ਦਿਨ ਦਾ ਟਾਈਮ ਅਜੇ ਬਾਕੀ ਪਿਆ ਸੂਣ ਦੇ ਵਿੱਚ।
ਹਾਂਜੀ।
ਬਹੁਤ ਸੋਹਣਾ ਕੱਦ ਕਾਠ ਮੈਂਹ ਦਾ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਿਓ। ਲਓ ਜੀ, ਵੇਖੋ ਜੀ। ਬਾਈ ਜੀ, ਤੇਪਾ ਤੂਪਾ ਦਾ ਬਰਾਬਰ ਆਇਆ, ਤੁਸੀਂ ਟਿੱਪ ਕੇ ਲਿਆਂਦੀ ਹੈ ਨਾ ਜੀ। ਲਓ ਜੀ, ਕਰੋ ਚੈੱਕ ਜੀ ਦੋਸਤੋ।
ਉਹ ਮਾੜਾ ਜਿਹਾ ਕੈਮਰੇ ਤੋਂ ਕਰਕੇ ਕਰਦੀ ਆ, ਉਦਾਂ ਮੈਂ ਠੰਡੀ ਧੀਰੀ ਆ, ਜਿੱਦਾਂ ਮਰਜੀ ਹੱਥ ਉੱਤੇ ਫੇਰੀ ਜਾਓ, ਗੱਲ ਕੋਈ ਨਹੀਂ ਗੀ, ਠੰਡੀ ਧੀਰੀ ਮੈਂ ਇਹ ਗੱਲੋਂ ਨਹੀਂ ਉਹ ਉੱਪਰੇ ਬੰਦੇ ਤੋਂ ਮਾੜਾ ਜਿਹਾ ਕਰਦੀ ਆ।
ਹਾਂਜੀ ਹਾਂਜੀ। ਲਓ ਜੀ ਦੋਸਤੋ, ਕਰ ਲਓ ਚੈੱਕ। ਵੇਖੋ ਥਣ ਹੈ ਨਾ, ਉੱਪਰੇ ਬੰਦੇ ਦਾ ਕਈ ਨਾ ਪਸ਼ੂ ਵੈਸੇ ਕਰ। ਲੈ ਜਾਓ ਬਾਈ ਜੀ ਬੰਦ।
ਹਾਂਜੀ
ਲਓ ਜੀ, ਕਰਿਓ ਚੈੱਕ ਦੋਸਤੋ, ਨੀਲੀ ਰਾਵੀ ਮੱਝ, ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਜੇ।
ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣਾ ਅਡਰ ਤਿਆਰ ਕਰੀ ਆਉਂਦੀ ਹੈ ਜੇ। 8 ਦਿਨ ਦਾ ਟਾਈਮ ਪਿਆ, ਸੂੰਦੇ ਸਮੇਂ ਤੱਕ ਅਡਰ ਇਹ ਕਿੰਨਾ ਕੁ ਤਿਆਰ ਕਰ ਸਕਦੀ ਹੈ, ਅੰਦਾਜ਼ਾ ਖੁਦ ਆਪ ਲਾ ਲਿਓ। ਬਾਈ ਤੋਂ ਮੁੱਲ ਪੁੱਛ ਲੈਂਦੇ। ਹਾਂਜੀ ਬਾਈ।
ਮੁੱਲ ਵੀ ਭਾਵੇਂ ਹੋਏ ਮਈਆਂ ਲੋਕੀ ਲੱਖ ਲੱਖ ਵੀ ਕਰੀ ਜਾਂਦੇ ਆ, ਜੋ ਮਰਜ਼ੀ ਕਰੀ ਜਾਵੇ, ਆਪਾਂ 95,000 ਰੁਪਇਆ ਮੈਂਹ ਦਾ ਮੁੱਲ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, 90 ਦੀ ਮਾਨਤਾਨ ਕਰ ਦਾਂਗੇ, ਥੋੜਾ ਬਹੁਤਾ ਹੀ ਕਰਾਂਗੇ ਥੋੜਾ ਸੱਪਾ ਹੀ, ਵੀ ਜ਼ਿਆਦਾ ਨਹੀਂ।
90,000 ਤੋਂ ਮਾਨਤਾਨ ਹੋ ਜਾਊਗਾ ਹੈ ਨਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
95,000 ਰੁਪਇਆ ਦੋਸਤੋ ਡਿਮਾਂਡ, 90,000 ਤੋਂ ਆਇਆ ਗਿਆ ਦਾ ਮਾਨਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਹੋਊਗਾ ਜੀ। ਇਹ ਤੋਂ ਅੱਗੇ ਬਾਈ ਜੀ ਇਹ ਝੋਟੀ ਆ ਗਈ, ਇਹ ਸੂਈ ਹੈ ਜੀ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਇਹਨੂੰ ਅੱਜ ਤੋਂ ਹਫਤਾ ਹੋ ਹੀ ਗਿਆ ਬਾਈ ਵੀਰ।
ਹਫ਼ਤਾ ਕੁ ਟਾਈਮ ਹੋ ਗਿਆ ਹੈ ਨਾ ਸੂਈ ਨੂੰ।
ਹਾਂਜੀ।
ਇਹਦੇ ਮਗਰ ਬੱਚਾ ਕੀ ਹੈ ਵੀਰ?
ਬੱਚਾ ਤੇ ਮੈਂ ਕਟਾ।
ਆਹ ਲਓ ਜੀ, ਕੱਟਾ ਦੇ ਮਗਰ ਆਹ ਜਿਹੜਾ ਪਹਿਲੇ ਨੰਬਰ ਤੇ ਬੱਚਾ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਦੁੱਧ ਵੀਰ ਕਿੰਨਾ ਚਵਾਉਣ ਡਈ ਹੁਣ?
ਦੁੱਧ ਵੀਰ ਜੀ ਆਖਣ ਨੂੰ ਭਾਵੇਂ 8 ਕਿਲੋ ਆਖੀਏ, 9 ਜਿਹੜੇ 8 ਕਿਲੋ ਦੀ ਗਾਰੰਟੀ ਦੇ ਦਾਂਗੇ।
8 ਕਿਲੋ ਦੁੱਧ ਦੀ ਗਾਰੰਟੀ ਹੈ ਨਾ ਜੀ।
ਹਾਂ ਹਾਂਜੀ, ਭਾਵੇਂ ਕੋਈ ਪਹੁੰਚ ਤੇ ਮੰਗਾ ਲੇ, ਭਾਵੇਂ ਜਿੱਦਾਂ ਮਰਜ਼ੀ ਕਰ ਲੇ ਕੋਈ।
ਠੀਕ ਹੈ ਜੀ। ਵਿਖਾਵਾ ਵੈਸੇ ਵਿਖਾਵਾ ਜ਼ਿਆਦਾ ਵੀ ਕਰਦੀ ਹੈ ਨਾ।
ਵਿਖਾਵਾ 10 ਕਿਲੋ ਦਾ।
ਠੀਕ ਹੈ। ਲਓ ਜੀ ਬਾਈ, ਤੁਰੋ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਰਿੰਗ ਸਿੰਗ ਨਿੱਕਾ ਨਿੱਕਾ ਬਿਲਕੁਲ, ਸੂਆ ਪਹਿਲਾ, ਕੋਈ 8 ਕੁ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ
ਪਹਿਲਾਂ ਕੱਟੀ ਜੋ। ਹਾਂਜੀ ਹਾਂਜੀ, 8 ਦਿਨ ਹੋ ਗਏ।
ਤੇ ਬੱਚਾ ਇਹਦਾ ਮਗਰ ਕੱਟਾ ਜੇ। 8 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ ਜੀ। ਵਿਖਾਵਾ ਵੇਖ ਲਿਓ, ਅਡਰ ਕੁਆਲਿਟੀ ਲਓ, 10 ਲੀਟਰ ਦਾ ਵੀ ਕਰਦੀ ਹੈ।
ਬਾਕੀ ਤਾਜੀ ਸੂਈ ਹੈ ਜੀ, ਚਵਾ ਦੂਗੀ 10-12 ਕਿਲੋ।
ਸਵੇਰੇ 6 ਵਜੇ ਚੋਈ ਆ।
ਠੀਕ ਹੈ ਜੀ, ਲੈ ਜਾਓ ਬਾਈ ਜੀ, ਲੈ ਜਾਓ। ਲਓ ਜੀ ਦੋਸਤੋ, ਕਰੋ ਚੈੱਕ, ਬਹੁਤ ਸੋਹਣੀ ਝੋਟੀ, ਬਹੁਤ ਸੋਹਣਾ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ ਬਹੁਤ ਸੋਹਣੀ ਤੇ ਜਿਹੜੀ ਥਣਾਂ ਦੀ ਕੁਆਲਿਟੀ ਆ ਬਹੁਤ ਸੋਹਣੀ ਹੈ ਜੀ। ਧਾਰਾਂ ਧੂਰਾਂ ਬਾਈ ਜੀ ਚਾਰੇ ਥਣਾਂ 'ਚ ਐਂ ਬਰਾਬਰ ਆਉਂਦੀਆਂ। ਕਰਿਓ ਚੈੱਕ ਦੋਸਤੋ।
ਹੈਂ, ਮੁੱਲ ਦੱਸ ਦੇ।
ਹਾਂਜੀ ਬਾਈ ਜੀ।
ਮੁੱਲ 90, 90 ਕਰਨਾ।
ਹਾਂਜੀ ਬਾਈ ਜੀ।
ਵੀਰ ਜੀ, ਝੋਟੀ ਦਾ ਮੁੱਲ ਕਰਦੇ ਆ 90,000 ਰੁਪਿਆ।
ਜੀ।
ਹਾਂਜੀ, 85,000 ਦੀ ਦੇ ਦਾਂਗੇ।
85,000 ਤੋਂ ਮਾਣ ਤਾਣ ਹੋ ਜਾਊਗਾ ਜੀ? ਠੀਕ ਹੈ ਜੀ, ਲਓ ਜੀ, 90,000 ਰੁਪਿਆ ਦੋਸਤੋ ਡਿਮਾਂਡ, ਦੁੱਧ 8 ਕਿਲੋ ਦੀ ਗਾਰੰਟੀ ਤੇ 85,000 ਦੇ ਵਿੱਚ ਬਾਈ ਕਹਿੰਦਾ ਆਇਆ ਗਿਆ ਦਾ ਮਾਣ ਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ ਜੀ।
ਹਾਂਜੀ, ਥੋੜਾ ਬਹੁਤਾ ਕਰ ਦਾਂਗੇ ਮਾਣ ਤਾਨ। ਹਾਂਜੀ। ਹਾਂਜੀ, ਕਰਾਂਗੇ ਖੁੱਲਾ। ਆਪਣੀ ਪਹਿਲੀ ਵੀਡੀਓ ਆਣ ਗਈ, ਮਾਨਤਾਨ ਕਰਾਂਗੇ ਆਪਾਂ ਵੀਰਾਂ ਦਾ।
ਠੀਕ ਹੈ ਜੀ, ਇਹ ਤੋਂ ਅੱਗੇ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਫੋਨ ਜ਼ਰੂਰ ਲਾਉਣ ਮੇਰੇ ਵੀਰ।
ਇਹ ਤੋਂ ਅੱਗੇ ਬਾਈ ਜੀ ਇਹ? ਠੀਕ ਹੈ ਜੀ, ਇਹਦੇ ਬਾਰੇ ਦੱਸੋ ਜੀ।
ਹਾਂਜੀ। ਇਹਦੇ ਥੱਲੇ ਦੁੱਧ 7 ਕਿਲੋ।
7 ਕਿਲੋ ਤਿਆਰ ਹੈ ਜੀ।
ਹਾਂਜੀ।
ਇਹਦੇ ਮਗਰ ਬੱਚਾ ਵੀਰ?
ਕੱਟੀ ਮਗਰੇ ਦੇ।
ਆ ਜੇ ਕੱਟੀ ਦੋਸਤੋ ਇਹਦੇ ਮਗਰ, ਹੈ ਨਾ ਜੀ?
ਹਾਂਜੀ, ਮੂੰਹ ਚੌਗੀ ਏ।
ਤੇ ਸੂਆ ਪਹਿਲਾ ਤੋਰੋ ਬਾਈ ਜੀ ਇਹਨੂੰ।
ਹਾਂਜੀ, ਪਹਿਲਣ ਪਹਿਲ। ਹਾਂਜੀ,
ਲਓ ਜੀ ਦੋਸਤੋ, ਇਹ ਵੀ ਪਹਿਲਾ ਸੂਆ ਝੋਟੀ ਸੂਈ, ਇਹਦੇ ਮਗਰ ਬੱਚਾ ਕੱਟੀ, 7 ਕਿਲੋ ਦੁੱਧ ਮੌਕੇ ਦਾ ਤਿਆਰ। ਲਓ ਜੀ, ਕਰਿਓ ਚੈੱਕ।
ਠੰਡੀ ਠੁੰਡੀ ਚੰਗੀ ਕੱਟੀ।
ਦੇਖੋ ਜੀ ਦੋਸਤੋ ਦੀ ਪਿੱਠ ਪੁੜੇ ਦੀ ਚੌੜਾਈ ਕਰਮਾਈ ਦੀ ਚੈੱਕ ਕਰ ਲਿਓ।
ਮਾੜਾ ਜਿਹਾ ਥਣ ਭਾਰਾ ਰੱਖ ਦਈਏ, ਉਸ ਤਰ੍ਹਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਅੱਛਾ ਜੀ,
ਮਾੜਾ ਜਿਹਾ ਤਾਂ ਮਾਸ ਜਿਹਾ ਗਾੜ ਲੈ ਜੋ ਬਹਿਣੀ ਵਾਲੇ ਤੇ ਦੂਜੇ ਬੰਨੇ ਵਾਲੇ ਦੀ।
ਇਹ ਕਿਹੜੇ ਥਾਂ ਦੇ ਵਿੱਚ ਹੈਗੀ ਪ੍ਰੋਬਲਮ? ਆ ਉਲਟ ਬਹਿਣੀ ਵਾਲੇ ਪਾਸੇ ਦੇ ਨਾ, ਉਲਟ ਬਹਿਣੀ ਵਾਲੇ ਪਾਸੇ ਤੇ ਮੂਹਰਲੇ ਥਾਂ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ।
ਹਾਂਜੀ ਹਾਂਜੀ, ਭਲਾ ਕੋ ਭਰਾਵਾਂ ਨੂੰ ਦੱਸਿਆ ਚੰਗਾ ਵਾ, ਭਲ ਗਈ ਤੇ ਭਰਾ ਦੂਰੋਂ ਕੋਈ 100 200 ਕਿਲੋਮੀਟਰ ਤੋਂ ਪੈਂਡਾ ਕਰਕੇ ਵੀ ਕੋਈ ਆਉਂਦਾ ਮੇਰਾ ਵੀਰ ਭਰਾ, ਤੇ ਇਹ ਨਾ ਗੱਲ ਆ ਕੇ ਵੀ ਸਾਨੂੰ ਦੱਸ।
ਹਾਂਜੀ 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 ਹਾਂਜੀ। ਧਾਰਾਂ ਧੂਰਾਂ ਵੈਸੇ ਬਰਾਬਰ ਆਉਂਦੀ ਨੇ।
ਹਾਂਜੀ, ਧਾਰ ਬਰਾਬਰੀ।
ਠੀਕ ਹੈ, ਲੈ ਜਾਓ ਬਾਈ।
ਹਾਂਜੀ,
ਲਓ ਜੀ, ਕਰਿਓ ਚੈੱਕ ਦੋਸਤੋ, 7 ਕਿਲੋ ਦੁੱਧ, ਬੱਚਾ ਇਹਦੇ ਮਗਰ ਕੱਟੀ, ਚਾਰ ਦੰਦ ਮੂੰਹ। ਜਿਹੜਾ ਬਹਿਣੀ ਵਾਲੇ ਪਾਸੇ ਦਾ ਮੂਹਰਲਾ ਥਣ ਥੋੜੀ ਜਿਹੀ ਪ੍ਰੋਬਲਮ ਹੈਗੀ ਆ, ਬਾਕੀ ਧਾਰਾਂ ਬਾਈ ਕਹਿੰਦਾ ਬਰਾਬਰ ਆਉਂਦੀਆਂ ਤੇ ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਹਾਂਜੀ ਬਾਈ ਜੀ, ਬੋਲੋ ਜੀ।
ਇਹਦੀ ਡਿਮਾਂਡ ਵੀ ਕਰਨ ਨੂੰ ਜੋ ਮਰਜੀ 80,000 ਰੁਪਿਆ ਡਿਮਾਂਡ ਕਰਦੇ ਆ, 75,000 ਦੀ ਵੀ ਦੇ ਦਾਂਗੇ।
ਜੀ।
ਹਾਂਜੀ, ਹਾਂ, ਕਰ ਦਾਂਗੇ ਮਾਨਤਾਨ ਚੋਂ।
75,000 ਦੇ ਹੈ ਨਾ ਜੀ? ਠੀਕ ਹੈ ਜੀ, 80,000 ਰੁਪਿਆ ਡਿਮਾਂਡ, 75,000 ਚ ਤੁਹਾਡਾ ਆਇਆ ਗਿਆ ਦਾ ਮਾਣ ਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਹੋਊਗਾ ਜੀ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਦੱਸੋ ਜੀ ਇਹ ਗਾਂ ਬਾਰੇ ਜੀ।
ਬਾਜੀ ਇਹ ਦੂਜਾ ਸੂਆ ਤੇ 11 12 ਕਿਲੋ ਥੱਲੇ ਧਾਰਾਂ ਇਹਦੇ।
ਹਾਂਜੀ, 11-12 ਕਿਲੋ ਮੌਜੂਦਾ ਤਿਆਰ ਹੈ ਨਾ ਜੀ?
ਹਾਂਜੀ ਹਾਂਜੀ, ਵੱਛਾ ਇਹਦੇ ਮਗਰ ਵੀਰ ਜੀ।
ਇਹਦੇ ਮਗਰ ਬੱਚਾ ਵੀਰ ਕੀ ਹੈ? ਇਹਦੇ ਮਗਰ ਬੱਚਾ ਦੋਸਤੋ, ਇੱਧਰ ਦੀ ਵਿਖਾ ਦੇਣਾ ਤੁਹਾਨੂੰ ਮੈਂ। ਆ ਲਓ ਜੀ, ਸੂਈ ਨੂੰ ਬਾਈ ਕਿੰਨਾ ਟਾਈਮ ਹੋ ਗਿਆ?
15 ਕੁ ਦਿਨ ਹੋ ਗਏ ਵੀਰੇ ਨੂੰ।
15 ਦਿਨ ਦਾ ਟਾਈਮ ਹੋ ਗਿਆ। ਲਿਆਓ ਜੀ ਬਾਈ ਜੀ, ਬਾਹਰ ਨੂੰ ਕੱਢੋ ਮਾੜਾ ਤੋਰ ਕੇ ਦਿਖਾ ਦਈਏ।
ਲੈ ਕਰਕੇ।
ਲਓ ਜੀ, ਸੂਆ ਦੂਜਾ ਸੂਈ ਜੇ, 15 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ ਤੇ 11 ਤੋਂ 12 ਲੀਟਰ ਦੁੱਧ ਮੌਜੂਦਾ ਤਿਆਰ,
ਹਾਂਜੀ,
ਬੱਚਾ ਇਹਦੇ ਮਗਰ ਵੱਛਾ। ਲਓ ਕਰਿਓ ਚੈੱਕ ਜੀ ਇੱਕ ਵਾਰੀ ਜ਼ਰੂਰ।
ਲਓ ਜੀ ਦੋਸਤੋ, ਅਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕੀਤੀ ਆ, ਵੇਖੋ ਜੀ। ਗਾਂ ਹੈ ਵੀ ਦੋਸਤੋ ਬਰੀਡ ਦੇ ਵਿੱਚ ਕ੍ਰੋਸ ਅੰਗ ਰੱਖਦੀ ਹੈ। ਲੈ ਜਾਓ ਬਾਈ ਜੀ।
ਸਾਂਭਣ ਵਾਲੀ ਆ ਵੱਛੀ, ਉਦਾਂ ਚੰਗੀ ਆ ਚਲੋ।
ਆਓ ਜੀ, ਚਲੋ ਜਿਹੜੇ ਵੀਰ ਨੇ ਖੜਨੀ ਹੈ, ਸੇਵਾ ਕਰੂਗਾ, ਚੰਗਾ ਦੁੱਧ ਚੋਲੂਗਾ।
ਹਾਂਜੀ ਹਾਂਜੀ ਹਾਂਜੀ, ਦੁੱਧ ਵੱਛੀ ਦੇ ਦੂਗੀ 15-16 ਕਿਲੋ, ਬਸ ਸਾਹਮਣੇ ਪੈਣੀ ਚਾਰ ਦਾ।
ਅਜੇ ਤਾਜੀ ਸੂਈ ਹੈ ਜੀ, ਕਰ ਦੂਗਾ ਦੁੱਧ ਦਿੰਦਾ। ਬਾਕੀ ਗਾੜੀ ਮੌਸਮ ਸਿਆਲ ਦਾ ਨਾ।
ਹਾਂਜੀ ਹਾਂਜੀ ਹਾਂਜੀ, ਆਈ ਉਹੋ ਜਿਹੇ ਘਰੋਂ ਹੀ ਚੱਲ।
ਠੀਕ ਹੈ ਜੀ, ਚਲੋ ਅੱਛਾ ਜੀ, ਕੋਈ ਨਹੀਂ।
ਹਾਂਜੀ,
ਹਾਂਜੀ ਬਾਈ ਜੀ, ਬੋਲੋ ਜੀ।
ਮੁੱਲ ਕਰਨ ਨੂੰ ਭਾਵੇਂ ਜੋ ਮਰਜ਼ੀ ਕਰੀਏ, 60 ਵੀ ਕਰੀਏ, 62 ਵੀ ਕਰੀ ਜਾਈਏ, ਲੈਣ ਦੇਣ ਹੀ 50,000 ਦੀ ਦੇ ਦਾਂਗੇ ਆਪਾਂ।
ਜੀ 50,000 ਰੁਪਈਆ ਹੈ ਨਾ ਜੀ, ਉਹ ਚੋਂ ਮਾਨਤਾਨਾ ਮੌਕੇ ਤੇ ਹੈ ਨਾ।
ਹਾਂਜੀ, ਕਰਦਾ ਕਰਦਾ ਕਰਦਾ।
ਠੀਕ ਹੈ ਜੀ। ਇਹਦੋਂ ਅੱਗੇ ਬਾਈ ਜੀ ਜਿਹੜੀ ਵੱਡੀ ਗਾਂ ਇਹਦੇ ਬਾਰੇ ਦੱਸੀਏ ਜੀ ਆਪਾਂ।
ਮੰਗ ਲਈ ਕੋਈ ਤੀਜਾ ਮੰਨ ਲਏ, ਇਹ ਆਪਾਂ ਆਪ ਹੀ ਆਪਾਂ ਨੂੰ ਵੀ ਸਮਝ ਵੀ ਭਰਾ ਲਾ ਲਏ ਜਿਹੜੀ ਕਾ ਖੋਲ ਕੇ ਲਿਆ।
ਜੀ। ਲਿਓ ਜੀ ਬਾਈ ਜੀ, ਤੋਰ ਕੱਢੋ ਬਾਹਰ। ਬਾਈ ਜੀ ਦੁੱਧ ਕਿੰਨਾ ਤਿਆਰ ਹੈ?
12 ਕਿਲੋ ਦੁੱਧ ਥੱਲੇ ਤਿਆਰ ਇਹਦੇ।
12 ਕਿਲੋ ਦੁੱਧ ਤਿਆਰ ਹੈ ਜੀ, ਹੈ ਨਾ ਜੀ।
ਹਾਂਜੀ,
ਤੇ ਇਹਨੂੰ ਬਾਈ ਜੀ ਸੂਈ ਨੂੰ ਕੋਈ ਅੰਦਾਜ਼ਾ ਪਤਾ ਕਿੰਨਾ ਟਾਈਮ ਹੋ ਗਿਆ?
2-2.5 ਮਹੀਨਿਆਂ ਦੀ ਘਰ ਵਾਲਿਆਂ ਨੇ ਆਖਿਆ ਵਾ ਗਾੜੀ 20-25 ਦਿਨਾਂ ਦਾ ਟੀਕਾ ਇਹਨੂੰ ਭਰਿਆ।
ਅੱਛਾ ਜੀ, 20 ਤੋਂ 25 ਦਿਨ ਹੋ ਗਿਆ ਜੀ ਟੀਕਾ ਭਰੇ ਨੂੰ, 2 ਤੋਂ 2.5 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ,
ਲਓ ਜੀ ਕਰਿਓ ਚੈੱਕ। ਇਹਦੇ ਮਗਰ ਬਾਈ ਜੀ ਬੱਚਾ ਹੈਗਾ ਜੀ? ਅੱਛਾ, ਬਿਨਾਂ ਬੱਚੇ ਤੋਂ ਹੈ ਨਾ ਜੀ। ਆ ਲਓ ਜੀ ਕਰੋ ਚੈੱਕ ਜੀ। ਆ ਲਓ ਜੀ ਕਰੋ ਚੈੱਕ। ਕੱਦ ਕਾਠ ਦੋਸਤੋ ਗਾਂ ਦਾ ਬਹੁਤ ਸੋਹਣਾ, ਬਿਨਾਂ ਬੱਚੇ ਤੋਂ 12 ਕਿਲੋ ਦੁੱਧ ਤੇ 25 ਕੁ ਦਿਨ ਦਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ। ਜਿਹੜਾ ਵੀਰ ਖੜੂਗਾ ਉਹਦੀ ਕਿਸਮਤ ਹੈ। ਮੁੱਲ ਬਾਈ ਤੋਂ ਪੁੱਛ ਲੈਂਦੇ ਕਿੰਨਾ ਮੁੱਲ ਕਰਦਾ ਬਾਈ ਦਾ। ਲਓ ਜੀ ਗਾਂ ਪੂਰੀ ਬਰੀਡ ਵਾਲੀ ਹੈ, ਬਾਕੀ ਜਿਹੜਾ ਉਹ ਵੀਰ ਸਾਂਭ ਲੂਗਾ ਦੁੱਧ ਵੱਧ ਵੀ ਸਕਦੀ ਹੈ। ਹਾਂਜੀ ਬਾਈ ਜੀ ਬੋਲੋ ਜੀ।
ਮੁੱਲ ਵੀਰ ਜੀ ਦਾ 42,000 ਰੁਪਇਆ ਕਰਦੇ ਆ।
ਜੀ ਕਿੰਨੀ ਦੇ ਦੇਣੀ ਹੈ?
ਹਾਂਜੀ, ਦੋ ਛੱਡ ਦਾਂਗੇ ਵਿੱਚੋਂ, ਛੱਡ ਦਾਂਗੇ।
40,000 ਹੋ ਗਿਆ ਜੀ। ਠੀਕ ਹੈ ਜੀ, 42,000 ਰੁਪਇਆ ਦੋਸਤੋ ਡਿਮਾਂਡ ਤੇ 40,000 ਤੋਂ ਆਇਆ ਗਿਆ ਦਾ ਮਾਨਤਾਨ ਛੋਟ ਛੱਪਾ ਜਿਹੜਾ ਹੋਊਗਾ ਮੌਕੇ ਤੇ।
ਹਾਂਜੀ,
ਇਹਦੋਂ ਅੱਗੇ ਹਾਂਜੀ 38,000 ਹੋ ਗਿਆ ਜੀ।
38,000 ਦੀ ਦੇ ਦਾਂਗੇ, ਗੱਲ ਕਰੀ ਜਾ ਕੇ 38,000 ਦੀ ਦੇ ਦਾਂਗੇ।
ਲਓ ਜੀ ਇਹਦੋਂ ਅੱਗੇ ਇੱਕ ਜਿਹੜੀ ਔਂਸਰ ਵੱਛੀ ਹੈ ਇਹਦੇ ਬਾਰੇ ਦੱਸੀਏ ਆਪਾਂ।
ਹਾਂਜੀ, ਇਹ ਚੌਗੀ ਆ ਵੀਰ ਜੀ।
ਚਾਰ ਦੰਦ ਮੂੰਹ ਜੀ, ਕਿੰਨਾ ਟਾਈਮ ਹੋ ਗਿਆ ਵੀਰ ਟੀਕਾ ਲੱਗੇ ਨੂੰ?
ਹਾਂਜੀ, ਇਹਨੂੰ 20 ਤੋਂ 25 ਦਿਨਾਂ ਚੱਲੇ ਟੀਕਾ ਭਰੇ।
20 ਤੋਂ 25 ਦਿਨ ਹੈ ਨਾ, ਕਨਫਰਮ ਕੋਈ ਨਹੀਂ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਤੋੜ ਕੇ ਬਾਈ ਜੀ ਮਾੜੀ ਦਿਖਾ ਦਈਏ ਜੀ। ਲਓ ਜੀ ਦੋਸਤੋ ਔਂਸਰ ਵੱਛੀ ਹੈ, ਚਾਰ ਦੰਦ ਬਾਈ ਜੀ ਮੂੰਹ।
ਹਾਂਜੀ,
ਠੀਕ ਹੈ ਜੀ, 25 ਕੁ ਦਿਨ ਦਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ, ਕਨਫਰਮ ਕੋਈ ਨਹੀਂ ਅਜੇ, ਕਿਉਂਕਿ ਤੁਹਾਨੂੰ ਪਤਾ 25 ਦਿਨ ਦੀ ਕਨਫਰਮ ਨਹੀਂ ਹੁੰਦੀ। ਲਓ ਜੀ ਕੱਦ ਕਾਠ ਵੇਖਿਓ ਵੱਛੀ ਦਾ। ਤੇ ਜਿਹੜਾ ਸੀਮਨ ਲੱਗਾ ਨਾ ਬਾਈ ਕਹਿੰਦਾ ਗਾੜੀ ਸੀਮਨ ਨੂੰ ਬਹੁਤ ਚੰਗੇ ਇੰਪੋਰਟਡ ਸੀਮਨ ਤੋਂ ਗੱਭਣਿਆ। ਬਾਈ ਜੀ ਸੀਮਨ ਕਿਹੜਾ ਦੱਸਿਆ ਜਿਹਨੂੰ ਲੱਗਾ? ਕਿਹੜੇ ਸੀਮਨ ਤੋਂ ਗੱਭਣਿਆ ਜੀ?
ਮੈਸੀ ਦਾ ਜੀ।
ਅੰਬੈਸੀ ਦਾ ਜੀ।
ਹਾਂਜੀ,
ਲਓ ਜੀ ਕਰਿਓ ਚੈੱਕ ਦੋਸਤੋ, ਬਹੁਤ ਸੋਹਣਾ ਸੀਮਨ ਲੱਗਾ। ਲਓ ਜੀ ਠੀਕ ਹੈ ਜੀ। ਹਾਂਜੀ ਬਾਈ ਜੀ ਦੱਸੋ ਜੀ ਇਹਦੇ ਬਾਰੇ, ਇਹਦਾ ਕਿੰਨਾ ਮੁੱਲ ਕਰਨਾ?
25,000 ਰੁਪਇਆ ਵੀਰ।
ਹਾਂਜੀ ਕਿੰਨਾ ਕੁ ਮਾਨਤਾਨ ਹੋ ਸਕਦਾ?
20000 ਰੁਪਏ ਦੇ ਦਾਂਗੇ।
20,000 ਦੀ ਠੀਕ ਹੈ ਜੀ।
ਦੇ ਦਾਂਗੇ।
ਲਓ ਜੀ,
ਆਹੋ, ਖੁੱਲੀਆਂ ਛੋਟਾਂ ਕਰ ਦਾਂਗੇ ਆਪਾਂ। ਹਾਂ,
ਡਿਮਾਂਡ 25,000 ਰੁਪਇਆ ਰੱਖੀ ਗਈ ਹੈ ਤੇ 20,000 ਦੇ ਵਿੱਚੋਂ ਬਾਈ ਕਹਿੰਦਾ ਆਏਂ ਕਹਿੰਦਾ ਮਾਨਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਹੋਊਗਾ ਜੀ।
ਬਾਕੀ ਠੰਡੀ ਧੀਰੀ ਆ, ਥਣ ਥੁਣਾ ਦੀ ਵੇਖ ਲਓ, ਬਹੁਤ
ਝੋਲੀ ਝਾਈ ਦੋਸਤੋ ਬਣਾਈ ਹੁੰਦੀ ਹੈ, ਚੰਗੇ ਸੀਮਨ ਦੀ ਆ, ਆਪ ਹੀ ਤੇ ਗਾਂ ਜਿਹੜਾ ਸੀਮਨ ਭਰਿਆ ਵੀ ਬਹੁਤ ਚੰਗਾ ਭਰਿਆ ਵਾ।
ਵੱਛੀ ਚੰਗੀ ਆ।
ਹਾਂਜੀ, ਲਓ ਜੀ ਬਾਈ ਜੀ, ਕਿੱਥੇ ਬੰਦਣੀ? ਲਓ ਦੋਸਤੋ, ਇੱਕ ਮੱਝ ਗੱਭਣ, ਦੋ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗਾਂ ਤਾਜ਼ੀ ਸੂਈ ਤੇ ਇੱਕ ਗਾਂ ਨੂੰ ਦੋਸਤੋ ਤਕਰੀਬਨ 2-2.5 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ। ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਹੈ, ਤੁਹਾਡਾ ਹੱਕ ਹੈ, ਜ਼ਰੂਰ ਕਰਿਆ ਕਰੋ। ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਕਰ ਲਿਆ ਕਰੋ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦਿੰਦਾ, ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਬਾਈ ਦਾ ਨਵਦੀਪ ਸਿੰਘ। ਫੋਨ ਨੰਬਰ ਬਾਈ ਦਾ ਮੈਂ ਸਕਰੀਨ ਤੇ ਚਲਾ ਦੂੰਗਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।